ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ?
ਕੋਈ ਚੌਧਰ ਦੀ ਲੋੜ ਨਹੀਂ, ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ।
ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਪਏ।
ਪੂਰੇ ਜ਼ਿੰਮੇਵਾਰੀ ਹੈ ਮੇਰੇ, ਕਮੇਟੀ ਹਮੇਸ਼ਾ ਪਹਿਲਾਂ ਵੀ ਸੀ, ਮੇਰੀ ਗੱਲ ਤੋਂ।
ਖੁੰਡੇ ਵਾਲਾ ਬਾਪੂ ਸੀਗਾ, ਸਿੰਘੂ ਤਾਂ ਪਹੁੰਚ ਗਿਆ ਸੀ ਖੁੰਡਾ ਲੈ ਕੇ, ਸ਼ੰਭੂ ਕਿਉਂ ਨਹੀਂ ਪਹੁੰਚ ਰਿਹਾ?
ਨਹੀਂ, ਆਊਗਾ ਸਮਾਂ ਪਹੁੰਚ ਜਾਣਗੇ, ਆਊਗਾ ਸਮਾਂ ਪਹੁੰਚ ਜਾਣਗੇ।
ਅੱਗ ਲੱਗੀ ਹੋਵੇ ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ?
ਨਹੀਂ, ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ।
ਡੱਲੇਵਾਲ ਪੰਧੇਰ ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ।
SKM ਦੀ ਬੈਠਕ ਹੋਈ ਹੈ, ਸਾਡੇ ਨਾਲ ਰੁਲਦੂ ਸਿੰਘ ਮਾਨਸਾ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰੁਲਦੂ ਜੀ, ਕੀ ਫੈਸਲੇ ਹੋਏ ਨੇ ਅੱਜ, ਕਿਵੇਂ ਦੇਖਦੇ ਹੋ ਇਸ ਬੈਠਕ ਨੂੰ? ਕਿਉਂਕਿ ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਲੋਕ ਇਹੀ ਗੱਲ ਕਹਿ ਰਹੇ ਨੇ ਕਿ ਸ਼ੰਭੂ ਤੇ ਖਨੌਰੀ ਬੈਠੇ ਕਿਸਾਨਾਂ ਦਾ ਸਾਥ ਦਿਓ।
ਪੂਰਾ ਉਦੋਂ ਦੀ ਸਾਥ ਦਿੰਦੇ ਆ ਜਿੱਦਣ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਸੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ 'ਚੋਂ ਬਾਹਰ ਨੇ ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ andolan ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, andolan ਦੀ ਤੈਅ ਕਰੀਏ ਕਿਵੇਂ ਚੱਲਣਾ ਹੈ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ andolan ਹੋਇਆ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਐ ਨਹੀਂ ਹੈਗਾ ਵੀ ਕੋਈ andolan ਉੱਥੇ ਹਟਾਉਂਦੇ ਆ, ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨੀ ਵਧੇ ਹੋਏ ਆ, ਇਹ ਵਧੀਆ ਕਦਮ ਹੈ।
ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਕਾਇਦੇ ਮੀਟਿੰਗਾਂ ਕਰਨਗੇ, ਫੇਰ ਬਾਕਾਇਦੇ ਤੈਅ ਕਰਨਗੇ ਵੀ ਇਸੇ andolan ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ ਹੈ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤਾਂ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ, ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾ ਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ andolan ਅਸੀਂ ਜਿੱਤ ਜਾਂਗੇ।
ਏਕਤਾ ਕਿਵੇਂ ਆਊਗੀ ਨਾ? ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ?
ਨਹੀਂ, ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, andolan ਕਿਹੜੇ ਤਰੀਕੇ ਦਾ ਲੜਨਾ ਇਹੀ ਹੈ।
ਇਸ ਵਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਮੁੰਡਾ ਕੱਲ ਖਨੌਰੀ ਦੇ ਵਿੱਚ ਮਰ ਗਿਆ। ਜੇ ਇੰਨਾ ਕੁਝ ਹੋ ਰਿਹਾ ਉਸ ਦੇ ਚਲਦਿਆਂ ਹੋਇਆਂ ਵੀ ਤੁਸੀਂ ਅਜੇ ਵੀ ਕਮੇਟੀਆਂ ਦੇ ਕਿਹਦੇ ਵਿੱਚ ਫਸੇ ਹੋਏ ਹੋ?
ਨਹੀਂ, ਉਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ, ਸਰਕਾਰ ਦੀ, ਸੈਂਟਰ ਸਰਕਾਰ ਦੀ, haryana ਸਰਕਾਰ ਦੀ ਨਿੰਦਿਆ ਕਰ ਦਿਆਂਗੇ।
ਮਤਲਬ ਮੇਰਾ ਕਹਿਣ ਦਾ ਮਤਲਬ ਇੰਨਾ ਸਮਾਂ ਦਿਓ ਸਾਨੂੰ, ਕਰ ਏਕਤਾ ਕਰ ਲੈਣ ਦਿਓ, ਸੰਘਰਸ਼ ਜਿੱਤਾਂਗੇ।
ਏਕਤਾ ਹੋਊਗੀ ਕਿਵੇਂ ਨਾ, ਉਹੀ ਤਾਂ ਕਹਿ ਰਹੇ ਕਿ ਕਮੇਟੀ ਕੋਈ ਟਾਈਮ ਬਾਉਂਡ ਹੋਊਗਾ, ਕੋਈ ਟਾਈਮ ਬਾਉਂਡ ਹੈ, ਕੋਈ ਟਾਈਮ ਬਾਉਂਡ?
ਕਮੇਟੀ ਹਾਂ, ਲੱਗ ਗਏ ਇਸ ਕੰਮ ਤੇ ਜੋ ਲੀਡਰ ਸਾਡੇ ਲਾ ਤੇ। ਹਾਂ,
ਐਵੇਂ ਨਾ ਹੋਵੇ ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਹੀ ਪਏ ਰਹਿਣ।
ਨਹੀਂ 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 ਨਹੀਂ, ਬਿਲਕੁਲ ਪੂਰੇ ਜ਼ਿੰਮੇਵਾਰੀ ਹੈ ਮੇਰੇ ਕਮੇਟੀ ਹਮੇਸ਼ਾ ਪਹਿਲਾਂ ਵੀ ਸੀ। ਮੇਰੀ ਗੱਲ ਸੁਣੋ, ਜਦੋਂ ਪੰਜਾਬ ਚੋਂ andolan ਚਲਾਇਆ ਸੀਗਾ ਉਦੋਂ 12 ਜਥੇਬੰਦੀਆਂ ਇੱਕ ਦੀ 13 ਦੀਆਂ, ਉਹ ਕਮੇਟੀਆਂ ਬਣ ਕੇ ਇਕੱਠੀਆਂ ਹੋਈਆਂ ਨੇ।
ਬਹੁਤ ਸਾਰੇ ਅੰਦਰ ਜਥੇਬੰਦੀਆਂ ਨੇ ਤੁਹਾਨੂੰ ਇਹ ਗੱਲ ਕਹੀ, ਕਿਉਂਕਿ ਤੁਸੀਂ 67 ਬੰਦੇ ਬੋਲੇ ਹੋ ਜਿਸ ਦੇ ਵਿੱਚੋਂ 32 ਨੇ ਇਹ ਗੱਲ ਕਹੀ ਕਿ ਸਾਨੂੰ ਉੱਥੇ ਜਾ ਕੇ ਰਲਣਾ ਚਾਹੀਦਾ ਹੈ, ਉੱਥੇ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ।
ਇਹ ਮੈਨੂੰ ਨਹੀਂ ਪਤਾ ਕਿਹਨੇ ਗਿਣਤੀ ਇਹ ਕਰਤੀ, ਮੈਂ ਨਹੀਂ ਨਹੀਂ ਮੈਨੂੰ ਨਹੀਂ ਪਤਾ ਵੀ ਇਹ ਗਿਣਤੀ ਕਿਹਨੇ ਇਹ ਕਰਤੀ, ਬਿਲਕੁਲ ਵੀ ਨਹੀਂ ਹੈਗਾ। ਵਿਚਾਰ ਆਪੋ ਦੇ ਹਰ ਕਿਸੇ, ਮੈਂ ਕਹਿਣਾ ਵੀ ਇਹ ਵਿਚਾਰ ਮੈਂ ਦਿੱਤਾ ਵੀ ਕਮੇਟੀ ਬਣਾਈ ਜਾਵੇ, ਜਿਹੜੇ ਸੰਗਠਨ ਤੋਂ ਬਾਹਰ ਗਏ ਲੋਕ ਉਹਨਾਂ ਨੂੰ ਲਿਆਂਦਾ ਜਾਵੇ ਉੱਥੇ।
ਉਹ ਤੇ ਇਹ ਕਹਿ ਰਹੇ ਨੇ, ਕਹਿੰਦੇ ਜਿਹੜਾ ਖੁੰਡੇ ਵਾਲਾ ਬਾਪੂ ਸੀਗਾ ਸਿੰਘੂ ਤਾਂ ਪਹੁੰਚ ਗਿਆ ਸੀ ਖੁੰਡਾ ਲੈ ਕੇ, ਸ਼ੰਭੂ ਕਿਉਂ ਨਹੀਂ ਪਹੁੰਚ ਰਿਹਾ?
ਨਹੀਂ, ਆਊਗਾ ਸਮਾਂ ਪਹੁੰਚ ਜਾਂਗੇ, ਆਊਗਾ ਸਮਾਂ ਪਹੁੰਚ ਜਾਂਗੇ,
ਸ਼ੰਭੂ ਪਹੁੰਚੋਗੇ ਖੁੰਡਾ ਲੈ ਕੇ ਤੁਸੀਂ?
ਆਊਗਾ ਸਮਾਂ ਪਹੁੰਚ ਜਾਂਗੇ।
ਤਾਂ ਰੁਲਦੂ ਸਿੰਘ ਮਾਨਸਾ ਕਹਿ ਰਹੇ ਨੇ ਕਿ ਸਮਾਂ ਆਊਗਾ ਤਾਂ ਫਿਰ ਖੁੰਡਾ ਲੈ ਕੇ ਅਸੀਂ ਸ਼ੰਭੂ ਵੀ ਪਹੁੰਚ ਜਾਂਗੇ। ਤਾਂ ਵੇਖਣਾ ਹੋਊਗਾ ਕਿ ਕਮੇਟੀਆਂ ਦੇ ਵਿੱਚ ਹੀ ਹੁਣ ਮਸਲਾ ਉਲਝ ਕੇ ਰਹਿ ਜਾਊਗਾ ਜਾਂ ਫਿਰ ਇਹ ਸ਼ੰਭੂ ਵੀ ਪਹੁੰਚਣਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.